ਕਬੀਰ ਹਜ ਕਾਬੇ ਹਉ ਜਾਏ ਥਾ, ਆਗੇ ਮਿਲਿਆ ਖੁਦਾਏ। ਸਾਈਂ ਮੁਝ ਸਿਉ ਲਰ ਪਰਿਆ, ਤੁਝੇ ਕਿਨ ਫਰਮਾਈ ਗਾਏ। ਅਰਥ: ਸਤਿਕਾਰਯੋਗ ਸਰੋਤਾ ਜੀਓ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਮੈਂ ਕਾਬੇ ਦੀ ਹੱਜ ਕਰਨ ਜਾ ਰਿਹਾ ਸੀ। ਕਾਬਾ ਪਹੁੰਚਣ ਤੋਂ ਪਹਿਲੇ ਹੀ ਮੈਨੂੰ ਖੁਦਾ ਮਿਲਿਆ ਤੇ ਮੇਰੇ ਨਾਲ ਲੜ ਪਿਆ, ਭਾਵ ਗੁੱਸੇ ਹੋਇਆ, ਇਤਰਾਜ਼ ਕਰਨ ਲੱਗਾ ਕਿ। ਪਹਿਲੀ ਪੰਕਤੀ ਦੇ ਦੋ ਅਰਥ ਹਨ। ਦੋਵੇਂ ਅਰਥ ਇਸਲਾਮਕ ਸ਼ਰ੍ਹਾ ਤੇ ਤਰਕ ਕਰਦੇ ਹਨ ਕਿ ਇੱਕ ਗਾਏ ਤੋਂ ਭਾਵ ਗਊ ਅਤੇ ਦੂਜਾ ਗਾਏ ਤੋਂ ਭਾਵ ਰਸਤਾ। ਗੁੱਸੇ ਇਸ ਕਰਕੇ ਹੋਇਆ ਕਿ ਤੈਨੂੰ ਇਹ ਹੱਜ ਕਰਨ ਦਾ ਰਸਤਾ ਕਿਨ ਫਰਮਾਇਆ, ਭਾਵ ਹੱਜ ਕਰਨ ਦੀ ਕੀ ਲੋੜ ਸੀ, ਮੈਂ ਤਾਂ ਤੇਰੇ ਹਿਰਦੇ ਵਿੱਚ ਬੈਠਾ ਸੀ। ਦੂਜਾ ਇਹ ਕਿ ਗਊ, ਪਸ਼ੂਆਂ ਜਾਨਵਰਾਂ ਦੀ ਬਲੀ ਦੇਣ ਦਾ ਤੈਨੂੰ ਕਿਨ ਕਿਹਾ? ਕਰਨੀ ਤਾਂ ਜੀਆਂ ਤੇ ਦਇਆ ਸੀ ਤੇ ਤੂੰ ਬਲੀ ਦੇ ਬਹਾਨੇ ਇਹਨਾਂ ਤੇ ਜ਼ੁਲਮ ਕਰਨ ਲੱਗਾ। ਇਸੇ ਪ੍ਰਥਾਏਂ ਅਗਲਾ ਸ਼ਲੋਕ ਸਰਵਨ ਕਰੋ। ਕਬੀਰ ਹਜ ਕਾਬੇ ਹੋਏ ਹੋਏ ਗਿਆ ਕੇਤੀ ਬਾਰ ਕਬੀਰ, ਸਾਈਂ ਮੁਝ ਮੇ ਕਿਆ ਖਤਾ ਮੁਖੋਂ ਨ ਬੋਲੇ ਪੀਰ। ਅਰਥ: ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਮੈਂ ਕਾਬੇ ਦੀ ਹੱਜ ਕਰਨ ਕਈ ਵਾਰ ਗਿਆ, ਵਾਰ-ਵਾਰ ਗਿਆ, ਪਤਾ ਨਹੀਂ ਮੇਰੇ ਤੋਂ ਕੀ ਖਤਾ, ਕੀ ਗਲਤੀ ਹੋਈ ਜੋ ਸਾਈਂ ਪੀਰ ਮੇਰੇ ਨਾਲ ਬੋਲਦਾ ਨਹੀਂ। ਸੰਤ ਕਬੀਰ ਜੀ ਇਸ ਸ਼ਲੋਕ ਵਿੱਚ ਤਰਕ ਕਰਕੇ ਸਪਸ਼ਟ ਕਰਦੇ ਹਨ ਕਿ ਸਾਈਂ ਪੀਰ ਤਦ ਨਹੀਂ ਬੋਲਦਾ ਕਿ ਲੋਕਾਈ ਖੁਦਾ ਦੇ ਕਹਿਣੇ ਤੋਂ ਬਾਹਰ ਹੈ। ਇਸ ਪ੍ਰਥਾਏਂ ਇਤਿਹਾਸਕ ਤੱਥ ਹੈ ਕਿ ਕਾਬੇ ਦੀ ਹੱਜ ਕਰਨ ਤੁਰ ਕੇ ਜਾ ਰਹੀ ਲੜਕੀ ਰੈਬਾ ਨੇ ਉਜਾੜ ਬੀਆਬਾਨ ਵਿੱਚ ਪਿਆਸ ਨਾਲ ਤੜਫ ਰਹੇ ਕੁੱਤੀ ਦੇ ਕਤੂਰਿਆਂ ਨੂੰ ਜੀਆਂ ਤੇ ਤਰਸ ਕਰਦਿਆਂ ਬੜੀ ਔਖਿਆਈ ਨਾਲ ਪਾਣੀ ਪਿਆਇਆ ਸੀ ਤਾਂ ਕਾਬਾ ਇਸ ਦੀ ਕਰਨੀ ਤੋਂ ਪ੍ਰਸੰਨ ਹੋ ਕੇ ਇਸ ਦੇ ਕੋਲ ਹੀ ਪਹੁੰਚ ਗਿਆ ਸੀ।